ਹੁਣ ਆ ਜਿਹੜਾ ਇਸ ਕਮਰੇ ਦੀ ਹਾਲਤ ਆ ਜਿਹੜੀ ਕਿੰਨੇ ਕੁ ਸਾਲਾਂ ਤੋਂ ਆ ਜਿਹੜੀ ਜ਼ਿਆਦਾ ਖਸਤਾ ਹੋਈ ਪਈ ਆ?
ਹੁਣ ਤਾਂ ਵਾਹਵਾ ਸਾਲ ਹੀ ਹੋ ਚੱਲੇ ਆ।
ਹੂੰ।
ਪਹਿਲਾਂ ਵਧੀਆ ਸੀ, ਹੁਣ ਤਾਂ ਬਾਹਲਾ ਹੀ ਖਰਾਬ ਹੋ ਗਿਆ।
ਆਹ ਜਿਹੜੇ ਪੈਸੇ ਮਿਲਦੇ ਹੁੰਦੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ, ਤੁਹਾਨੂੰ ਨਹੀਂ ਮਿਲੇਗੇ?
ਨਹੀਂ ਜੀ, ਉਹ ਨਹੀਂ ਮਿਲੇ ਸਾਨੂੰ।
ਅੱਛਾ।
ਨਹੀਂ ਜੀ, ਕੁਛ ਨਹੀਂ ਮਿਲਦਾ, ਇਕੱਲੀ ਕਣਕ ਹੀ ਮਿਲਦੀ ਹੈ।
ਹੂੰ।
ਉਹ ਪੰਜ ਕਿੱਲੋ ਮਿਲਦੀ ਹੈ।
ਅੱਛਾ, ਪਹਿਲਾਂ ਕਿੰਨੀ ਮਿਲਦੀ ਸੀ?
ਪਹਿਲਾਂ ਪੱਚੀ ਕਿੱਲੋ ਮਿਲਦੀ ਸੀ, ਹੁਣ ਪੰਜ ਕਿੱਲੋ ਕਰਤੀ ਮਹੀਨੇ ਦੀ।
ਹੂੰ। ਅੱਛਾ।
ਹੁਣ ਤਿੰਨਾਂ ਮਹੀਨਿਆਂ ਦੀ ਪੰਦਰਾਂ ਕਿੱਲੋ ਦਿੰਦੇ ਆ।
ਹੂੰ।
ਨਹੀਂ ਜੀ, ਸਾਡੇ ਤਾਂ ਨਾਲੀ ਵੀ ਹੈ ਨਹੀਂ। ਉਦੋਂ ਤਾਂ ਆਂਹਦੇ ਸੀ ਨਾਲੀ ਬਣਾ ਦਾਂਗੇ, ਨਾ ਨਾਲੀ ਬਣੀ ਤਾਂ ਪੈਪ ਪਵਾ ਦਾਂਗੇ।
ਹੂੰ।
ਸਾਡੇ ਤਾਂ ਨਾ ਨਾਲੀ ਬਣਾਈ ਨਾ ਪੈਪ ਪਾ ਕੇ ਦਿੱਤੇ ਆ।
ਅੱਛਾ।
ਸਾਰਾ ਕੁਛ ਉਵੇਂ ਹੀ ਆ। ਨਹੀਂ ਜੀ, ਅੱਡੋ ਅੱਡੀ ਪ੍ਰਧਾਨ ਜ਼ਿਆਦੇ ਬਣੇ ਵੇ ਪਿੰਡ ਵਿੱਚ।
ਅੱਛਾ।
ਜਿਹੜਾ ਹੁੰਦਾ ਉਹਨੂੰ ਨਹੀਂ ਨਾ ਰੱਖਦੇ, ਨਵੇਂ ਪ੍ਰਧਾਨ ਉੱਠਦੇ ਆ,
ਹੂੰ।
ਤਾਂ ਹੀ ਲੜਾਈ ਹੁੰਦੀ ਹੈ।
ਕਿਤੇ ਨਾ ਕਿਤੇ ਤੁਹਾਨੂੰ ਐ ਨਹੀਂ ਲੱਗਦਾ ਵੀ ਪ੍ਰਧਾਨਗੀਆਂ ਦੇ ਚੱਕਰ ਦੇ ਵਿੱਚ ਗਰੀਬਾਂ ਦਾ ਕੰਮ ਰੁਕ ਜਾਂਦਾ?
ਤੇ ਉਹ ਤਾਂ ਰੁਕਿਆ ਹੀ ਪਿਆ ਜੀ।
ਹੂੰ।
ਪ੍ਰਧਾਨਾਂ ਦਾ ਖਾਮਖਾ ਲੜਾਈ ਹੋਈ ਜਾਂਦੀ ਰਹਿੰਦੀ ਆ, ਦੂਜਿਆਂ ਦਾ ਗਰੀਬਾਂ ਦਾ ਕੰਮ ਖੜਿਆ ਹੁੰਦਾ।
ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਆ ਜਿਹੜਾ ਪੂਰੇ ਦੇ ਪੂਰੇ ਭਾਰਤ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਇੱਕ ਗਿਣਤੀ ਮਿੱਥੀ ਗਈ ਕਿ ਅਸੀਂ ਕਰੋੜਾਂ ਦੀ ਗਿਣਤੀ ਦੇ ਵਿੱਚ ਘਰ ਬਣਾਵਾਂਗੇ, ਪਰ ਜੇਕਰ ਸੱਚਾਈ ਦੇਖੀਏ ਤਾਂ ਉਹ ਅੰਕੜੇ ਨੂੰ ਆ ਜਿਹੜਾ ਹਾਲ ਤੱਕ ਕੇਂਦਰ ਸਰਕਾਰ ਛੂਹ ਨਹੀਂ ਸਕੀਗੀ। ਉਸ ਅੰਕੜੇ ਤੋਂ ਹਾਲ ਤੱਕ ਕਾਫੀ ਪਿੱਛੇ ਹੈ ਤੇ ਇਸ ਸਬੰਧ ਦੇ ਵਿੱਚ ਵਿਸਥਾਰੀ ਰਿਪੋਰਟ ਹੈ ਜਿਹੜੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਸੀਗੀ। ਤੇ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਇਸ ਟਾਈਮ ਬਾਰਿਸ਼ ਦਾ ਮੌਸਮ ਆ ਤੇ ਇਹ ਬਾਰਿਸ਼ ਦਾ ਮੌਸਮ ਆ ਜਿਹੜਾ ਹਰੇਕ ਬੰਦੇ ਵਾਸਤੇ ਇੱਕ ਵੱਖਰੇ ਉਸ ਬਾਰਿਸ਼ ਦੇ ਮੌਸਮ ਦੇ ਮਾਇਨੇ ਆ। ਕੋਈ ਕਿਸੇ ਦੇ ਲਈ ਉਹ ਪਕੌੜੇ ਖਾਣ ਦਾ ਸਬੱਬ ਆ ਤੇ ਕਿਸੇ ਦੇ ਲਈ ਉਹ ਚਿੰਤਾ ਦਾ ਕਾਰਨ ਬਣਿਆ ਹੋਇਆ। ਤੇ ਜੇਕਰ ਗਰੀਬ ਤਬਕੇ ਦੇ ਲਈ ਦੀ ਗੱਲ ਕਰੀਏ ਤਾਂ ਆਪਾਂ ਅ, ਇੱਕ ਕਿਰਤੀਆਂ ਦੇ ਕਵੀ ਹੋਏ ਆ ਸੰਤ ਰਾਮ ਉਦਾਸੀ ਜੀ, ਜਿਨ੍ਹਾਂ ਨੇ ਆਖਿਆ ਸੀ ਵੀ ਜੇ ਸੋਕਾ ਇਹੀ ਸੜਦੇ ਨੇ, ਜੇ ਡੋਬਾ ਇਹੀ ਮਰਦੇ ਨੇ, ਤੇ ਸਭ ਕਹਿਰ ਇਹਨਾਂ ਸਿਰ ਵਰਦੇ ਨੇ। ਸੋ ਸਾਰੇ ਦੇ ਸਾਰੇ ਕਹਿਰ ਆ ਜਿਹੜੇ ਉਹ ਗਰੀਬ ਤਬਕੇ ਸਿਰ ਵਰਦੇ ਆ ਤੇ ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਇਸ ਚੈਨਲ ਦੇ ਜ਼ਰੀਏ ਆ ਜਿਹੜਾ ਉਸ ਤਬਕੇ ਦੀ ਆਵਾਜ਼ ਆ ਜਿਹੜੀ ਤੁਹਾਡੇ ਤੀਕ ਪਹੁੰਚਾਈ ਜਾਵੇ। ਸੋ ਇਸ ਕਰਕੇ ਅੱਜ ਇਸ ਟਾਈਮ ਅਸੀਂ ਪਿੰਡ ਬਘੇਲੇ ਵਾਲਾ ਖੜੇ ਹੋਏ ਆ, ਜੋ ਕਿ ਮੋਗਾ ਜ਼ਿਲ੍ਹੇ ਦੇ ਵਿੱਚ ਪੈਂਦਾ। ਇੱਥੋਂ ਇੱਕ ਪਰਿਵਾਰ ਦੀ ਇੱਕ ਅ, ਬੀਬੀ ਦੀ ਇਹ ਜਿਹੜੀ ਗੱਲਬਾਤ ਆ ਜਿਹੜੀ ਉਹ ਸਰਕਾਰ ਤੀਕ ਪਹੁੰਚਾਉਣ ਦੇ ਲਈ ਤੁਹਾਡੇ ਅ, ਉ- ਉੱਥੇ ਪਹੁੰਚੇ ਹੋਏ ਆ ਤੇ ਤੁਹਾਡੇ ਤੀਕ ਵੀ ਇਹਨਾਂ ਦੀ ਗੱਲਬਾਤ ਪਹੁੰਚੇ। ਸੋ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਬੀਬੀ, ਸਤਿ ਸ੍ਰੀ ਅਕਾਲ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ ਜੀ।
ਜੀ। ਅੱਛਾ ਬੀਬੀ, ਕੀ ਨਾਮ ਹੈ ਤੁਹਾਡਾ?
ਛਿੰਦਰ ਕੌਰ ਆ ਜੀ ਮੇਰਾ ਨਾਮ।
ਜੀ। ਅੱਛਾ ਬੀਬੀ, ਇਹ ਦੱਸਿਓ ਕਿ ਅ, ਤੁਹਾਡੇ ਮਕਾਨ ਦੀ ਹਾਲਤ ਆ ਜਿਹੜੀ ਉਹ ਕਾਫੀ ਖਸਤਾ ਹੈਗੀ। ਪਹਿਲਾਂ ਤਾਂ ਇਹ ਦੱਸਿਓ ਕਿ ਤੁਹਾਨੂੰ ਵਿਆਹ ਕੇ ਆਏ ਨੂੰ ਕਿੰਨਾ ਸਮਾਂ ਹੋ ਗਿਆ?
ਵੀਹ ਪੱਚੀ ਸਾਲ ਹੋ ਗਏ ਆ ਜੀ।
ਹੂੰ ਜੀ।
ਕਮਰਾ ਦੇਖੀ ਜਾਂਦੇ ਤੁਸੀਂ, ਪਾਟਿਆ ਪਿਆ, ਚੋਈ ਜਾਂਦਾ ਵਾ, ਬੁਰਾ ਹਾਲ ਹੋਇਆ ਪਿਆ।
ਜੀ। ਹੂੰ। ਜੀ। ਅੱਛਾ, ਅ, ਇਹ ਦੱਸਿਓ ਬੀਬੀ ਕਿ ਅ, ਕਿੰਨ ਜਦੋਂ ਤੁਸੀਂ ਇੱਥੇ ਵਿਆਹ ਕੇ ਆਏ ਆ, ਮਕਾਨ ਤੁਹਾਡਾ ਪਹਿਲਾਂ ਦਾ ਬਣਿਆ ਜਾਂ ਆ ਕੇ ਤੁਸੀਂ ਬਣਾਇਆ?
ਨਹੀਂ ਜੀ, ਪਹਿਲਾਂ ਦਾ ਬਣਿਆ ਵਾ।
ਹੂੰ।
ਸੱਸ ਸਹੁਰੇ ਨੇ ਬਣਾਇਆ ਵਿਆ ਸੀ।
ਹੂੰ।
ਘਰ ਵਾਲੇ ਦਾ ਮੇਰੇ ਦਾ ਹੱਥ ਕੱਟਿਆ ਵਿਆ ਸੀਗਾ, ਉਹਨਾਂ ਤੋਂ ਨਹੀਂ ਬਣਾਇਆ ਗਿਆ ਸੀ।
ਹੂੰ। ਅੱਛਾ।
ਪਹਿਲਾਂ ਦਾ ਹੀ ਬਣਿਆ ਵਿਆ।
ਅੱਛਾ।
ਹਾਂਜੀ।
ਅੱਛਾ, ਇਹ ਦੱਸਿਓ ਕਿ ਅਹ, ਹੁਣ ਆ ਜਿਹੜਾ ਇਸ ਕਮਰੇ ਦੀ ਹਾਲਤ ਆ ਜਿਹੜੀ ਕਿੰਨੇ ਕੁ ਸਾਲਾਂ ਤੋਂ ਆ ਜਿਹੜੀ ਜ਼ਿਆਦਾ ਖਸਤਾ ਹੋਈ ਪਈ ਆ?
ਹੁਣ ਤਾਂ ਵਾਹਵਾ ਸਾਲ ਹੀ ਹੋ ਚੱਲੇ ਆ।
ਹੂੰ।
ਪਹਿਲਾਂ ਵਧੀਆ ਸੀ, ਹੁਣ ਤਾਂ ਬਾਹਲਾ ਹੀ ਖਰਾਬ ਹੋ ਗਿਆ।
ਹੂੰ।
ਹੁਣ ਤਾਂ ਪਾਟ ਗਈਆਂ ਕੰਧਾਂ ਕੁੰਧਾਂ ਸਾਰੀਆਂ, ਡਿੱਗ ਜਾਣ ਵਾਲੀਆਂ ਹੋਈਆਂ ਪਈਆਂ।
ਜੀ।
ਹਾਂਜੀ।
ਅੱਛਾ, ਆਹ ਜਿਹੜੇ ਪੈਸੇ ਮਿਲਦੇ ਹੁੰਦੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ, ਤੁਹਾਨੂੰ ਨਹੀਂ ਮਿਲੇਗੇ?
ਨਹੀਂ ਜੀ, ਉਹ ਨਹੀਂ ਮਿਲੇ ਸਾਨੂੰ।
ਅੱਛਾ। ਅੱਛਾ, ਉਹ ਕਈ ਵਾਰੀ ਇਹ ਹੁੰਦਾ ਹੈਗਾ ਵੀ ਪਿੰਡਾਂ ਦੇ ਵਿੱਚੋਂ ਪੰਚਾਇਤ ਆ ਜਿਹੜੀ ਉਹਦੇ ਫਾਰਮ ਭਰਾਉਂਦੀ ਹੈਗੀ ਆ ਵੀ ਫੇਰ ਆ ਜਿਹੜੇ ਮਕਾਨਾਂ ਦੇ ਪੈਸੇ ਜਾਂ ਮਕਾਨ ਆਉਣਾ ਹੁੰਦਾ, ਤੁਹਾਡੇ ਨਹੀਂ ਕਿਸੇ ਪੰਚਾਇਤ ਮੈਂਬਰ ਨੇ ਨਹੀਂ ਭਰਵਾਏ ਗਏ?
ਨਹੀਂ ਜੀ, ਕਿਸੇ ਨੇ ਨਹੀਂ ਭਰਾਏ ਸਾਡੇ ਤਾਂ।
ਅੱਛਾ, ਕਿਉਂ ਨਹੀਂ ਭਰਵਾਏ, ਕੀ ਕਾਰਨ ਮੰਨਦੇ?
ਪਹਿਲਾਂ ਭਰਾਏ ਹੋਣਗੇ ਮੇਰੇ ਆਉਣ ਤੋਂ, ਜਦੋਂ ਦੀ ਮੈਂ ਆਈ ਉਦੋਂ ਤਾਂ ਨਹੀਂ ਭਰੇ ਗਏ ਕਿਸੇ ਨੇ ਵੀ।
ਹੂੰ। ਅੱਛਾ।
ਹਾਂਜੀ।
ਨਹੀਂ, ਹੁਣ ਹੁਣ ਮਿਲਦੇ ਹੈਗੇ। ਪ੍ਰਧਾਨ ਮੰਤਰੀ ਆਵਾਸ ਯੋਜਨਾ ਸਕੀਮ ਚੱਲੀ ਨੂੰ ਤਾਂ ਥੋੜਾ ਹੀ ਸਮਾਂ ਹੋਇਆ ਹੈਗਾ। ਹੁਣ ਨਹੀਂ ਤੁਹਾਨੂੰ ਕਿਸੇ ਨੇ ਪੈਸੇ ਉਹ ਅਹ, ਦਿੱਤੇ ਗਏ ਜਾਂ ਫਾਰਮ ਭਰਵਾਏ ਗਏ ਵੀ ਕਮਰਿਆਂ ਦੇ ਪੈਸੇ ਆਉਣਗੇ ਤੁਹਾਨੂੰ?
ਨਹੀਂ ਜੀ, ਕਿਸੇ ਨੇ ਨਹੀਂ ਭਰਾਏ।
ਕੀ ਕਾਰਨ ਮੰਨਦੇ ਹੋ?
ਪਤਾ ਨਹੀਂ ਜੀ ਆਪਾਂ ਨੂੰ ਤਾਂ ਕੀ ਕਾਰਨ ਆ, ਕਿਸੇ ਨੇ ਕਿਹਾ ਹੀ ਨਹੀਂ ਨਾ ਭਰਾਏ ਆ।
ਹੂੰ। ਅੱਛਾ, ਜ- ਵੋਟਾਂ ਲੈਣ ਨਹੀਂ ਆਏਗੇ ਤੁਹਾਡੇ? ਜਦੋਂ ਵੋਟਾਂ ਲੈਣ ਆਏ ਉਦੋਂ ਨਹੀਂ ਤੁਸੀਂ ਦਿਖਾਇਆ ਆਪਦਾ ਮਕਾਨ ਵੀ ਸਾਡਾ ਮਕਾਨ ਖਰਾਬ ਆ, ਸਾਨੂੰ ਪੈਸੇ ਪਵਾ ਕੇ ਦਿਓ?
ਦਿਖਾਇਆ ਸੀ ਜੀ, ਉਦੋਂ ਤਾਂ ਉਹਨਾਂ ਨੂੰ ਦੱਸਿਆ ਸੀ ਸਾਡਾ ਕਮਰੇ ਪੱਟ, ਉਦੋਂ ਤਾਂ ਆਂਦੇ ਸੀ ਪਵਾ ਕੇ ਦੇਵਾਂਗੇ।
ਹੂੰ।
ਮੁੜ ਕੇ ਕਿਸੇ ਨੇ ਆ ਕੇ ਗੱਲ ਹੀ ਨਹੀਂ ਸੁਣੀ ਸਾਡੀ।
ਅੱਛਾ।
ਵੋਟਾਂ ਮੌਕੇ ਤਾਂ ਆਂਦੇ ਸੀ ਪਵਾਵਾਂਗੇ, ਹੁਣ ਨਹੀਂ ਕਿਸੇ ਨੇ ਆ ਕੇ ਦੇਖਿਆ।
ਹੂੰ। ਅੱਛਾ। ਅੱਛਾ, ਪਤੀ ਤੁਹਾਡੇ ਕੀ ਕਰਦੇ ਸੀ?
ਉਹ ਮਜ਼ਦੂਰੀ ਕਰਦੇ ਸੀ, ਮਿਸਤਰੀ ਦਾ ਕੰਮ ਕਰਦੇ ਸੀ ਨਾਲ ਦਿਹਾੜੀ ਬਸ।
ਹੂੰ। ਅੱਛਾ।
ਉਹਨਾਂ ਦਾ ਹੱਥ ਕੱਟਿਆ ਸੀਗਾ ਇੱਕ।
ਹੂੰ।
ਉਵੇਂ ਟਾਈਮ ਪਾਸ ਕਰਦੇ। ਦੋ ਬੇਟੇ ਆ, ਉਹ ਦੋਨੇ ਅੱਡੋ ਅੱਡ ਆ।
ਹੂੰ। ਅੱਛਾ।
ਹੁਣ ਉਹਨਾਂ ਦੀ ਡੈਥ ਹੋ ਗਈ, ਮੈਂ ਇਕੱਲੀ ਆ।
ਕਿਵੇਂ ਡੈਥ ਹੋਈ ਆ?
ਅਟੈਕ ਹੋ ਗਿਆ ਸੀ ਜੀ ਉਹਨਾਂ ਨੂੰ।
ਅੱਛਾ, ਅਟੈਕ ਹੋ ਗਿਆ।
ਹਾਂਜੀ।
ਅੱਛਾ। ਅੱਛਾ, ਤੁਹਾਡੀ ਪੈਨਸ਼ਨ ਲੱਗੀ ਹੈ, ਵਿਧਵਾ ਹੋ ਤੁਸੀਂ?
ਨਹੀਂ ਜੀ, ਹਜੇ ਤਾਂ ਨਹੀਂ ਲੱਗੀ।
ਅੱਛਾ, ਕਿੰਨਾ ਸਮਾਂ ਹੋ ਗਿਆ ਡੈਥ ਹੋਈ ਨੂੰ ਤੁਹਾਡੇ ਪਤੀ ਨੂੰ?
ਚਾਰ ਮਹੀਨੇ ਹੋ ਗਏ ਜੀ।
ਅੱਛਾ, ਚਾਰ ਮਹੀਨੇ ਹੋ ਗਏ।
ਹਾਂਜੀ।
ਅੱਛਾ, ਅ, ਪੈਨਸ਼ਨ ਨਹੀਂ ਲੱਗੀ ਕਿ ਤੁਹਾਨੂੰ ਕੋਈ ਅ, ਇਸ ਤੋਂ ਬਿਨਾਂ ਕੋਈ ਸਰਕਾਰੀ ਸਹਾਇਤਾ, ਕੋਈ ਰਾਸ਼ਨ ਵਗੈਰਾ ਮਿਲਦਾ?
ਨਹੀਂ ਜੀ, ਕੁਛ ਨਹੀਂ ਮਿਲਦਾ, ਇਕੱਲੀ ਕਣਕ ਹੀ ਮਿਲਦੀ ਹੈ।
ਹੂੰ।
ਉਹ ਪੰਜ ਕਿੱਲੋ ਮਿਲਦੀ ਹੈ।
ਅੱਛਾ, ਪਹਿਲਾਂ ਕਿੰਨੀ ਮਿਲਦੀ ਸੀ?
ਪਹਿਲਾਂ ਪੱਚੀ ਕਿੱਲੋ ਮਿਲਦੀ ਸੀ, ਹੁਣ ਪੰਜ ਕਿੱਲੋ ਕਰਤੀ ਮਹੀਨੇ ਦੀ।
ਹੂੰ। ਅੱਛਾ।
ਹੁਣ ਤਿੰਨਾਂ ਮਹੀਨਿਆਂ ਦੀ ਪੰਦਰਾਂ ਕਿੱਲੋ ਦਿੰਦੇ ਆ।
ਹੂੰ।
ਆਹੀ ਦਿੰਦੇ ਆ।
ਬਿਜਲੀ ਦਾ ਬਿੱਲ ਆਉਂਦਾ ਤੁਹਾਨੂੰ?
ਨਹੀਂ ਜੀ, ਬਿੱਲ ਨਹੀਂ ਆਉਂਦਾ।
ਅੱਛਾ, ਬਿੱਲ ਨਹੀਂ ਆਉਂਦਾ।
ਨਹੀਂ।
ਅੱਛਾ, ਇਹ ਦੱਸਿਓ ਕਿ ਅ, ਜਦੋਂ ਮੰਨ ਲਾ ਵੀ ਆਪਾਂ ਦੇਖਦੇ ਹੈਗੇ ਆ ਕਿ ਕਈ ਵਾਰੀ ਅ, ਜਦੋਂ ਵੀ ਵੋਟਾਂ ਮੰਗਣ ਆਉਂਦੇ ਹੈਗੇ ਆ ਤਾਂ ਅਕਸਰ ਇਸ ਸਰਕਾਰ ਨੇ ਵੀ ਹਰੇਕ ਵਾਅਦੇ ਕਰਦੇ ਹੈਗੇ ਆ, ਤੇ ਤੁਹਾਡੇ ਨਾਲ ਵਾਅਦਾ ਨਹੀਂ ਕਿਸੇ ਨੇ ਕੀਤਾ ਸੀ ਵੀ ਤੁਹਾਡਾ ਮਕਾਨ ਪਾ ਦਿਆਂਗੇ? ਕਿਸੇ ਸਰਪੰਚ ਨੇ ਜਾਂ ਕਿਸੇ ਐਮਐਲਏ ਦੀਆਂ ਵੋਟਾਂ ਲੈਣ ਆਏ, ਉਹਨਾਂ ਨੇ ਕਦੇ ਵਾਅਦਾ ਨਹੀਂ ਕੀਤਾ ਹੈਗਾ ਵੀ ਤੁਹਾਡਾ ਮਕਾਨ ਪਾ ਦਿਆਂਗੇ?
ਨਹੀਂ ਜੀ, ਸਾਡੇ ਤਾਂ ਨਾਲੀ ਵੀ ਹੈ ਨਹੀਂ। ਉਦੋਂ ਤਾਂ ਆਂਹਦੇ ਸੀ ਨਾਲੀ ਬਣਾ ਦਾਂਗੇ, ਨਾ ਨਾਲੀ ਬਣੀ ਤਾਂ ਪੈਪ ਪਵਾ ਦਾਂਗੇ।
ਹੂੰ।
ਸਾਡੇ ਤਾਂ ਨਾ ਨਾਲੀ ਬਣਾਈ ਨਾ ਪੈਪ ਪਾ ਕੇ ਦਿੱਤੇ ਆ।
ਅੱਛਾ।
ਸਾਰਾ ਕੁਛ ਉਵੇਂ ਹੀ ਆ। ਸਾਡਾ ਤਾਂ ਵਾਹਣ 'ਚ ਹੀ ਪਾਣੀ ਜਾਂਦਾ ਵਾ।
ਅੱਛਾ।
ਸਾਨੂੰ ਤਾਂ ਕਿਸੇ ਨੇ ਨੀ ਨਾਲੀ ਬਣਾ ਕੇ ਦਿੱਤੀ।
ਹੂੰ।
ਜੀ। ਅੱਛਾ ਅ, ਭੈਣੇ, ਇਹ ਦੱਸਿਓ ਕਿ ਪਿੰਡ ਦੇ ਵਿੱਚ ਨਰੇਗਾ ਦਾ ਕੰਮ ਵੀ ਚੱਲਦਾ, ਤੁਹਾਡੇ ਪਿੰਡ ਚੱਲਦਾ ਹੈਗਾ ਪ੍ਰੋਪਰ?
ਚੱਲਦਾ ਜੀ ਕੰਮ, ਅਧੂਰਾ ਬਣਿਆ ਪਿਆ, ਦੋਗਲੇ ਆ ਬੰਦੇ ਸਾਰੇ ਹੀ।
ਹੂੰ। ਹੂੰ।
ਕੋਈ ਕਿਵੇਂ ਆ, ਕੋਈ ਕਿਵੇਂ ਆ। ਬਸ ਜਦੋਂ ਕੰਮ ਚੱਲਦਾ, ਕੰਮ ਚੱਲੇ ਨੂੰ ਥੋੜਾ ਟਾਈਮ ਹੁੰਦਾ, ਲੜਾਈ ਪਹਿਲਾਂ ਹੁੰਦੀ ਆ।
ਜੀ। ਅੱਛਾ, ਲੜਾਈ ਹੋ ਜਾਂਦੀ ਕੰਮ 'ਚ।
ਹਾਂਜੀ, ਲੜਾਈ।
ਕੀ ਕਾਰਨ ਹੁੰਦਾ, ਲੜਾਈ ਕਾਹਤੋਂ ਹੋ ਜਾਂਦੀ ਹੈ?
ਕੀ ਪਤਾ, ਕੰਮ ਪਿੱਛੇ ਹੀ ਲੜੀ ਜਾਂਦੇ ਰਹਿੰਦੇ ਆ ਇੱਕ ਦੂਜੇ ਨਾਲ ਹੀ।
ਹੂੰ। ਨਹੀਂ, ਆਪਦੇ ਚਹੇਤੇ ਬੰਦੇ ਲਾ ਦਿੰਦੇ ਕੰਮ 'ਚ?
ਨਹੀਂ ਜੀ, ਅੱਡੋ ਅੱਡੀ ਪ੍ਰਧਾਨ ਜ਼ਿਆਦੇ ਬਣੇ ਵੇ ਪਿੰਡ ਵਿੱਚ।
ਅੱਛਾ।
ਜਿਹੜਾ ਹੁੰਦਾ ਉਹਨੂੰ ਨਹੀਂ ਨਾ ਰੱਖਦੇ, ਨਵੇਂ ਪ੍ਰਧਾਨ ਉੱਠਦੇ ਆ,
ਹੂੰ।
ਤਾਂ ਹੀ ਲੜਾਈ ਹੁੰਦੀ ਆ।
ਅੱਛਾ, ਕਿਤੇ ਨਾ ਕਿਤੇ ਤੁਹਾਨੂੰ ਐ ਨਹੀਂ ਲੱਗਦਾ ਵੀ ਪ੍ਰਧਾਨਗੀਆਂ ਦੇ ਚੱਕਰ ਦੇ ਵਿੱਚ ਗਰੀਬਾਂ ਦਾ ਕੰਮ ਰੁਕ ਜਾਂਦਾ?
ਤੇ ਉਹ ਤਾਂ ਰੁਕਿਆ ਹੀ ਪਿਆ ਜੀ।
ਹੂੰ।
ਪ੍ਰਧਾਨਾਂ ਦਾ ਖਾਹ ਮਖਾ ਲੜਾਈ ਹੋਈ ਜਾਂਦੀ ਰਹਿੰਦੀ ਆ, ਦੂਜਿਆਂ ਦਾ ਗਰੀਬਾਂ ਦਾ ਕੰਮ ਖੜਿਆ ਹੁੰਦਾ।
ਹੂੰ।
ਉਹ ਤਾਂ ਹੈਗਾ ਹੀ ਆ।
ਅੱਛਾ, ਤੁਸੀਂ ਪਹੁੰਚ ਨਹੀਂ ਕੀਤੀ ਵੀ ਤੁਹਾਡਾ ਮਕਾਨ ਕੋਈ ਬਣਾ ਦੇ, ਕਿਸੇ ਐਮਐਲਏ ਤੀਕ ਜਾਂ ਸਰਪੰਚ ਤੀਕ ਨਹੀਂ ਕਦੇ ਪਹੁੰਚ ਕੀਤੀ ਗਈ ਵੀ ਅਸੀਂ ਤੁਹਾਨੂੰ ਵੋਟਾਂ ਪਾਈਆਂ, ਸਾਡਾ ਮਕਾਨ ਬਣਾ ਕੇ ਦਿਓ?
ਨਹੀਂ ਜੀ, ਕੋਈ ਨਹੀਂ ਸੁਣਦਾ ਗਾ। ਉਦੋਂ ਤਾਂ ਹੱਥ ਬੰਨ੍ਹਦੇ, ਮੁੜ ਕੇ ਨਹੀਂ ਨਾ ਕੋਈ ਆ ਕੇ ਵੇਂਹਦਾ।
ਹੂੰ।
ਨਾ ਹੀ ਅਸੀਂ ਆਪਾਂ ਕਿਹਾ ਜਾ ਕੇ।
ਅੱਛਾ।
ਜਿੱਦਣ ਵੋਟਾਂ ਲੈਣ ਆਏ ਸੀ, ਉਦਣ ਸਾਰਿਆਂ ਨੂੰ ਕਮਰਾ ਦਿਖਾਇਆ ਸੀਗਾ।
ਹੂੰ।
ਆਂਦੇ ਸੀ ਕੋਈ ਨਹੀਂ ਪਵਾਵਾਂਗੇ, ਮੁੜ ਕੇ ਕਿਸੇ ਨੇ ਬਾਂਹ ਹੀ ਨਹੀਂ ਫੜੀ ਆ ਕੇ।
ਅੱਛਾ।
ਹੂੰ।
ਜੀ।
ਮੁੜ ਕੇ ਕਿਹਨੇ ਆਉਣਾ ਸੀ? ਕੋਈ ਨਹੀਂ ਆਉਂਦਾ ਗਾ।
ਹੂੰ।
ਉਹਦਾ ਜਦੋਂ ਉਹਨਾਂ ਦੀ ਡੈਥ ਹੋਈ ਸੀ, ਇੱਥੇ ਸਰਪੰਚ ਇੱਥੋਂ ਦਾ ਹੀ ਨਹੀਂ ਆਇਆ, ਤੇ ਕਮਰਾ ਤਾਂ ਪਵਾ ਕੇ ਕਿਹਨੇ ਦੇਣਾ ਸੀ?
ਹੂੰ। ਅੱਛਾ।
ਵੋਟਾਂ ਨੂੰ ਤਾਂ ਉਦੋਂ ਭੱਜ ਭੱਜ ਆਉਂਦੇ ਸੀ।
ਅੱਛਾ, ਤੁਹਾਡੇ ਬੱਚੇ ਕੀ ਕਰਦੇ ਆ?
ਉਹ ਤਾਂ ਦਿਹਾੜੀ ਜਾਂਦੇ ਆ ਜੀ।
ਅੱਛਾ।
ਹਾਂਜੀ।
ਅ, ਉਹਨਾਂ ਵਿਆਹੇ ਹੈਗੇ ਦੋਨੋਂ?
ਹਾਂਜੀ, ਉਹ ਦੋਨੇ ਵਿਆਹੇ ਆ।
ਅੱਛਾ।
ਉਹ ਅੱਡੋ ਅੱਡ ਆ ਜੀ, ਮੈਂ ਇਕੱਲੀ ਆ ਜੀ, ਕੰਮ ਕਰਦੀ ਆ ਆਪਦਾ ਫਿਰ ਖਾਂਦੀ ਆ।
ਅੱਛਾ, ਨਹੀਂ ਮਦਦ ਨਹੀਂ ਕਰਦੇ ਤੁਹਾਡੀ?
ਉਹ ਮਦਦ ਉਹਨਾਂ ਨੇ ਕਾਹਦੀ ਕਰਨੀ, ਉਹਨਾਂ ਦੀ ਆਪਦੀ ਕਬੀਲਦਾਰੀ ਆ, ਉਹਨਾਂ ਦੇ ਆਪਦੇ ਬੱਚੇ ਆ।
ਹੂੰ। ਅੱਛਾ।
ਹੁਣ ਮੈਨੂੰ ਦੇਣਗੇ ਕਿ ਆਪਦੇ ਬੱਚੇ ਪਾਲਣਗੇ?
ਹੂੰ, ਸਹੀ ਗੱਲ ਆ, ਚਾਰ ਚਾਰ ਸੌ ਤਾਂ ਦਿਹਾੜੀ ਆ, ਫਿਰ ਕਬੀਲਦਾਰੀ ਵੀ ਤੋਰਨੀ ਆ।
ਹਾਂਜੀ। ਹਾਂਜੀ, ਉਹੀ ਤਾਂ ਮੈਂ ਕਹੀ ਜਾਂਦੀ ਆਪਦਾ ਟਾਈਮ ਪਾਸ ਕਰਨਗੇ, ਮੈਨੂੰ ਕਿੱਥੋਂ ਦੇਣਗੇ?
ਹੂੰ। ਅੱਛਾ। ਅੱਛਾ, ਅ, ਜੋ ਤੁਹਾਡੀ ਵੀਡੀਓ ਦੇਖ ਰਹੇ ਹੈਗੇ ਉਹਨਾਂ ਨੂੰ ਕੋਈ ਅਪੀਲ ਕਰਨੀ ਚਾਹੋਗੇ?
ਮੈਂ ਮੈਂ ਆਹੀ ਕਹਿੰਦੀ ਆ ਵੀ ਮੇਰੀ ਗਰੀਬਣੀ ਦੀ ਗੱਲ ਸੁਣੀ ਜਾਵੇ, ਜੋ ਮੈਂ ਬੋਲੀ ਮੈਨੂੰ ਸਹਾਇਤਾ ਮਿਲ ਜੇ ਬਸ।
ਹੂੰ। ਜੀ।
ਹਾਂਜੀ।
ਹੋਰ ਨਹੀਂ ਤਾਂ ਸਰਪੰਚ ਤੀਕ ਜਾਂ ਸਰਪੰਚ ਨੂੰ ਜਾਂ ਐਮਐਲਏ ਨੂੰ ਕੁਝ ਕਹਿਣਾ ਚਾਹੋਗੇ?
ਮੈਂ ਤਾਂ ਕੀ ਕਹਿਣਾ ਜੀ, ਮੈਂ ਤਾਂ ਪੈਨਸ਼ਨ ਲੱਗ ਜੇ, ਮੇਰਾ ਕਮਰਾ ਬਣ ਜੇ, ਬਸ ਆਹ ਕੁਛ ਹੀ ਆ ਮੈਨੂੰ ਤਾਂ ਚਾਹੀਦਾ।
ਹੂੰ। ਜੀ।
ਹਾਂਜੀ।
ਧੰਨਵਾਦ।
ਹਾਂ, ਬੱਚੇ ਮੇਰੇ ਵਿਆਹੇ ਆ, ਕੁੜੀਆਂ ਦੋ, ਹਜੇ ਉਹਨਾਂ ਨੂੰ ਕੁਛ ਵੀ ਨਹੀਂ ਦਿੱਤਾ ਗਿਆ ਮੈਥੋਂ।
ਅੱਛਾ।
ਹਾਂਜੀ, ਇਕੱਲੀਆਂ ਵਿਆਹੀਆਂ।
ਨਹੀਂ, ਲੜਕੀਆਂ ਵਿਆਹਤੀਆਂ ਤੁਸੀਂ?
ਹਾਂਜੀ, ਲੜਕੀਆਂ ਵਿਆਹੀਆਂ ਮੇਰੀਆਂ।
ਅੱਛਾ, ਦੋ ਸੀ?
ਹਾਂਜੀ, ਦੋ ਸੀ।
ਦੋ ਲੜਕੀਆਂ, ਦੋ ਲੜਕੇ?
ਹਾਂਜੀ।
ਜੀ।
ਸਮਾਨ ਦਿੱਤਾ ਹੀ ਨਹੀਂ ਗਿਆ ਮੈਥੋਂ ਅਜੇ।
ਹੂੰ।
ਇਹਦੇ ਡੈਡੀ ਦੀ ਡੈਥ ਹੋ ਗਈ ਕਰਕੇ ਤੇ ਸਾਰਾ ਕੁਛ ਉਵੇਂ ਹੀ ਪਿਆ, ਅਜੇ ਦਿੱਤਾ ਹੀ ਨਹੀਂ ਗਿਆ।
ਅੱਛਾ।
ਨਾ ਸਹਾਇਤਾ ਬਣੀ, ਨਾ ਦਿੱਤਾ ਗਿਆ।